ਵਚਨ 'ਚ ਲਿਖਿਆ ਕਿ ਵੇਖੋ, ਪ੍ਰਭੂ ਯਿਸੂ ਮਸੀਹ ਬੱਦਲਾਂ ਦੇ ਉੱਤੇ ਆਉਂਦਾ ਆ ਤੇ ਹਰੇਕ ਅੱਖ ਉਸ ਨੂੰ ਵੇਖੇਗੀ। ਉਹ ਵੀ ਲੋਕ ਵੇਖਣਗੇ ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਦੇ ਉੱਤੇ ਚੜਾਇਆ ਆ, ਤੇ ਧਰਤੀ ਦੀਆਂ ਸਾਰੀਆਂ ਕੌਮਾਂ ਉਹਦੇ ਅੱਗੇ ਪਿੱਟਣਗੀਆਂ। ਦੇਖੋ ਭੈਣ ਭਰਾਓ, ਪ੍ਰਕਾਸ਼ ਦੀ ਪੋਥੀ ਉਹਦਾ ਇੱਕ ਬਾਬ ਉਹਦੀ ਸੱਤ ਆਇਤ ਵਿੱਚ ਲਿਖਿਆ ਆ ਕਿ ਵੇਖੋ, ਪ੍ਰਭੂ ਯਿਸੂ ਮਸੀਹ ਹੁਣ ਦੁਬਾਰਾ ਬੱਦਲਾਂ ਦੇ ਉੱਤੇ ਆਉਂਦੇ ਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਨੂੰ ਜਦੋਂ ਫਰੀਸੀਆਂ ਨੇ ਫੜਾਇਆ ਤੇ ਵਚਨ ਦੇ ਵਿੱਚ ਲਿਖਿਆ ਕਿ ਉਹ ਕਾਇਫਾ ਜਾਜਕ ਦੇ ਕੋਲੋਂ ਲੈ ਗਏ, ਤੇ ਵਚਨ ਦੇ ਵਿੱਚ ਲਿਖਿਆ ਕਿ ਉਹਨੇ ਜਦੋਂ ਪੁੱਛਿਆ ਕਾਇਫਾ ਜਾਜਕ ਨੇ, ਤੇ ਪ੍ਰਭੂ ਨੇ ਉਹਨੂੰ ਕਿਹਾ ਕਿ ਇੱਥੋਂ ਅੱਗੇ ਤੁਸੀਂ ਮਨੁੱਖ ਦੇ ਪੁੱਤਰ ਨੂੰ ਬੱਦਲਾਂ ਦੇ ਉੱਤੇ ਆਉਂਦਿਆਂ ਹੋਇਆਂ ਦੇਖੋਗੇ। ਤੇ ਵੇਖੋ, ਇਹੀ ਭਵਿੱਖਬਾਣੀ ਨੂੰ ਪੂਰੀ ਕਰਨ ਦੇ ਲਈ ਖੁਦਾ ਨੇ, ਪ੍ਰਭੂ ਯਿਸੂ ਮਸੀਹ ਨੇ ਦੁਬਾਰਾ ਬੱਦਲਾਂ ਦੇ ਉੱਤੇ ਆਉਣਾ ਹੈ। ਤੇ ਵਚਨ ਦੇ ਵਿੱਚ ਲਿਖਿਆ ਕਿ ਹਰ ਇੱਕ ਅੱਖ ਧਰਤੀ ਦੇ ਉੱਤੇ ਜਿੰਨੇ ਵੀ ਉਸ ਸਮੇਂ ਲੋਕ ਹੋਏ, ਹਾਲੇਲੂਇਆ, ਵਚਨ ਦੇ ਵਿੱਚ ਲਿਖਿਆ ਹਰ ਇੱਕ ਅੱਖ ਯਿਸੂ ਮਸੀਹ ਨੂੰ ਬੱਦਲਾਂ ਦੇ ਉੱਤੇ ਆਉਂਦਿਆਂ ਹੋਇਆ ਵੇਖੇਗੀ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਜਿਨ੍ਹਾਂ ਲੋਕਾਂ ਨੇ ਪ੍ਰਭੂ ਨੂੰ ਸਲੀਬ ਦੇ ਉੱਤੇ ਚੜਾਇਆ ਤੇ ਅੱਜ ਵੀ ਠੱਠਿਆਂ ਦੇ ਵਿੱਚ ਸਲੀਬ ਦੇ ਉੱਤੇ ਚੜਾਉਂਦੇ ਆ, ਵਚਨ ਦੇ ਵਿੱਚ ਲਿਖਿਆ ਕਿ ਉਹ ਵੀ ਲੋਕ ਯਿਸੂ ਮਸੀਹ ਨੂੰ ਕੀ ਕਰਨਗੇ? ਵੇਖਣਗੇ। ਤੇ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਧਰਤੀ ਦੀਆਂ ਸਾਰੀਆਂ ਕੌਮਾਂ ਉਹਦੇ ਅੱਗੇ ਪਿੱਟਣਗੀਆਂ। ਹਾਲੇਲੂਇਆ। ਕਿਉਂ ਪਿੱਟਣਗੀਆਂ? ਵੇਖੋ ਭੈਣ ਭਰਾਓ, ਇਸ ਕਰਕੇ ਪਿੱਟਣਗੀਆਂ ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਸਾਰੀ ਦੁਨੀਆ ਦੇ ਨਾਲ ਪਿਆਰ ਕੀਤਾ ਤੇ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ ਤਾਂ ਕਿ ਜਿਹੜਾ ਵੀ ਕੋਈ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ। ਇਸ ਕਰਕੇ ਵੇਖੋ, ਵਚਨ ਕਹਿੰਦਾ ਕਿ ਪਰਾਈਆਂ ਕੌਮਾਂ ਜਿਹੜੀਆਂ ਯਿਸੂ ਮਸੀਹ ਨੂੰ ਨਹੀਂ ਮੰਨਦੀਆਂ, ਉਹ ਫਿਰ ਪ੍ਰਭੂ ਯਿਸੂ ਮਸੀਹ ਦੇ ਅੱਗੇ ਛਾਤੀ ਪਿੱਟ ਪਿੱਟ ਕੇ ਰੋਣਗੀਆਂ। ਕਿਸ ਕਰਕੇ ਰੋਣਗੀਆਂ? ਕਿਉਂਕਿ ਵੇਖੋ ਭੈਣ ਭਰਾਓ, ਪਰਮੇਸ਼ਰ ਨੇ ਇੱਕ ਸਮਾਂ ਰੱਖ ਦਿੱਤਾ ਤੇ ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ ਨਾ ਕਿ ਪਰਮੇਸ਼ਰ ਦਾ ਕੰਮ ਇਹ ਹੈ ਕਿ ਜਿਹਨੂੰ ਉਹਨੇ ਭੇਜਿਆ ਉਹਦੇ ਉੱਤੇ ਵਿਸ਼ਵਾਸ ਕਰੋ। ਵੇਖੋ, ਅੱਜ ਭੈਣ ਭਰਾ ਬਹੁਤ ਸਾਰੇ ਲੋਕ ਹੋਣੇ ਆ ਜਿਹੜੇ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ। ਇਸੇ ਵਿਸ਼ਵਾਸ ਨੂੰ ਪ੍ਰਭੂ ਨੇ ਧਰਤੀ ਦੇ ਉੱਤੇ ਬਰਕਰਾਰ ਰੱਖਣ ਦੇ ਲਈ ਇੱਕ ਹੋਰ ਮੌਕਾ ਦੁਨੀਆ ਦੇ ਵਿੱਚ ਰੱਖ ਦਿੱਤਾ ਕਿ ਅੰਤ ਦੇ ਦਿਨਾਂ ਦੇ ਵਿੱਚ ਇਹ ਖੁਸ਼ਖਬਰੀ ਦਾ ਪ੍ਰਚਾਰ ਸਾਰਿਆਂ ਲੋਕਾਂ ਦੇ ਵਿੱਚ ਸੁਣਾਇਆ ਜਾਵੇਗਾ। ਤੇ ਅੱਜ ਵੇਖੋ ਭੈਣ ਭਰਾਓ, ਇਹ ਵਚਨ ਪੂਰੀ ਦੁਨੀਆ ਦੇ ਉੱਤੇ ਸੁਣਾਇਆ ਜਾ ਰਿਹਾ ਹੈ। ਇਸ ਕਰਕੇ ਸੁਣਾਇਆ ਜਾ ਰਿਹਾ ਤਾਂ ਕਿ ਹਰ ਇੱਕ ਜਨ ਦੇ ਉੱਤੇ, ਹਰ ਇੱਕ ਭੈਣ ਤੇ ਭਰਾ ਤੇ ਬੱਚੇ ਦੇ ਉੱਤੇ ਗਵਾਹੀ ਹੋ ਜੇ ਕਿ ਪ੍ਰਭੂ ਯਿਸੂ ਮਸੀਹ ਧਰਤੀ ਉੱਤੇ ਆਏ, ਉਹ ਦੁਬਾਰਾ ਆ ਰਹੇ ਨੇ। ਤੇ ਵੇਖੋ ਭੈਣ ਭਰਾ, ਵਚਨ ਕਹਿੰਦਾ ਕਿ ਧਰਤੀ ਦੀਆਂ ਸਾਰੀਆਂ ਕੌਮਾਂ ਉਹਦੇ ਅੱਗੇ ਪਿੱਟਣਗੀਆਂ ਰੋਣਗੀਆਂ ਤੇ ਕਹਿਣਗੀਆਂ ਕਿ ਸਾਨੂੰ ਉਹਦੇ ਕ੍ਰੋਧ ਤੋਂ ਬਚਾ ਲਓ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ ਭੈਣ ਭਰਾਓ, ਖੁਦਾ ਨੇ ਰੱਖ ਦਿੱਤਾ ਸਮਾਂ, ਬਹੁਤ ਸਮਾਂ ਹੋ ਗਿਆ ਪ੍ਰਭੂ ਨੂੰ ਧਰਤੀ ਦੇ ਉੱਤੇ ਗਏ, ਕਿਉਂਕਿ ਇੰਨੇ ਸਾਲ ਖੁਦਾ ਨੇ ਦੁਨੀਆ ਨੂੰ ਦੇ ਦਿੱਤੇ ਕਿ ਅੱਜ ਵੀ ਪਛਤਾਤਾਪ ਕਰੋ ਤੇ ਮੇਰੇ ਵੱਲ ਆਓ। ਤੇ ਵੇਖੋ ਭੈਣ ਭਰਾਓ, ਲੋਕ ਆਪਣੇ ਮਨ ਦੀ ਪੱਥਰ ਹੋਣ ਦੇ ਕਰਕੇ ਉਹ ਨਹੀਂ ਆਉਂਦੇ। ਤੇ ਵਚਨ ਕਹਿੰਦਾ ਕਿ ਫਿਰ ਧਰਤੀ ਦੀਆਂ ਕੌਮਾਂ ਉਹਦੇ ਅੱਗੇ ਛਾਤੀ ਪਿੱਟ ਪਿੱਟ ਕੇ ਤੇ ਰੋਣਗੀਆਂ। ਤੇ ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਉਹਨੇ ਸਾਰਾ ਧਰਤੀ ਦਾ, ਸਾਰਿਆਂ ਲੋਕਾਂ ਦਾ ਨਿਆਂ ਕਰਨਾ ਹੈ ਤੇ ਇੱਕ ਇੱਕ ਦਾ ਉਹਨੇ ਧਰਮ ਦੇ ਨਾਲ ਨਿਆਂ ਕਰਨਾ ਹੈ। ਵਚਨ ਦੇ ਵਿੱਚ ਲਿਖਿਆ ਉਹਨੇ ਕਿਸੇ ਦਾ ਵੀ ਪੱਖਪਾਤ ਨਹੀਂ ਕਰਨਾ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।